ਅੱਜ ਸਵੇਰੇ ਸਵੇਰੇ ਪੰਜ ਵਜੇ ਅਰਦਾਸ ਬੇਨਤੀ ਤੋਂ ਬਾਅਦ ਕੋਠੇ ਗੁਰੂ ਦੇ ਨੌਜਵਾਨਾਂ ਵੱਲੋਂ ਸਲਾਹਨਯੋਗ ਉਪਰਾਲਾ ਕੀਤਾ ਗਿਆ। ਸਤਕਾਰ ਕਮੇਟੀ ਕੋਠਾ ਗੁਰੂ ਵੱਲੋਂ ਹੜ੍ਹ ਪੀੜਤਾਂ ਲਈ ਪਹਿਲਾਂ ਦੀ ਤਰ੍ਹਾਂ ਇਸ ਵਾਰ ਫਿਰ ਤੇਈ ਟਰਾਲੀਆਂ ਮੱਕੀ ਦਾ ਅਚਾਰ, ਤੂੜੀ ਅਤੇ ਦਾਣਾ ਫੀਡ ਦੇ ਬਡਾਲਾ ਹਲਕੇ ਦੇ ਅੰਦਰ ਭੇਜੀਆਂ ਗਈਆਂ। ਇਸ ਤਰ੍ਹਾਂ ਦੀ ਸੇਵਾ ਵਾਂਗ ਹੋਰ ਲੋਕਾਂ ਨੂੰ ਵੀ ਸੇਵਾ ਵਿੱਚ ਸਹਿਯੋਗ ਦੇਣਾ ਚਾਹੀਦਾ ਹੈ। ਆਓ ਵੇਖਦੇ ਹਾਂ ਇਸ ਵੀਡੀਓ ਵਿੱਚ।
ਕੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੇ, ਜਾਂ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਇ। ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਇ। ਗੁਰੂ ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਗੱਦੀ ਤੇ ਬਿਰਾਜਮਾਨ ਚਬਰ ਛਤਰ ਦੇ ਮਾਲਕ ਹਾਜ਼ਰ ਨਾਜ਼ਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਰਸ਼ਨ ਉਪਦੇਸ਼ ਜੀ ਕਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਈ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਹੀ ਗੁਰਦੁਆਰਿਆਂ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ waheguru waheguru waheguru. ਨਾਮ ਚਿਤ ਆਵੇ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ। ਰਹਿਤ ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਬਖਸ਼ੋ ਜੀ ਸਤਿਗੁਰੂ ਜੀ ਆਪਣੇ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹਾ ਦਾਨ, ਭਰੋਸਾ ਦਾਨ, ਦਾਨਾ ਸਿਰ ਨਾਮ ਦਾਨ, ਸ੍ਰੀ ਅੰਮ੍ਰਿਤਸਰ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਜੀ ਕੇ ਬੋਲ ਵਾਲੇ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਦਾ ਰਾਖਾ ਅਕਾਲ ਪੁਰਖ waheguru. ਇਹ ਅਕਾਲ ਪੁਰਖ ਅੰਤਰਜਾਮੀ, ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਜੀਉ। ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪਿਆਰੇ ਖਾਲਸਾ ਜੀ ਨੂੰ ਵਿਛੋੜਿਆ ਗਿਆ ਹੈ, ਤਿੰਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀਓ। ਐ ਸਮੇਂ ਦੀ ਅਰਦਾਸ ਚਰਨਾਂ ਕਮਲਾਂ ਪਾਸ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀਓ। ਵੱਖ ਵੱਖ ਨਗਰਾਂ ਦੀਆਂ ਸੰਗਤਾਂ ਇਕੱਤਰ ਹੋ ਕਰਕੇ, ਸਤਿਕਾਰ ਕਮੇਟੀਆਂ ਰਲ ਮਿਲ ਕਰਕੇ ਸਤਿਗੁਰੂ ਮਹਾਰਾਜ ਜੀਓ, ਜੋ ਵੀ ਨਗਰਾਂ ਦੇ ਵਿੱਚ ਹੜ੍ਹ ਆਏ ਨੇ ਮਹਾਰਾਜ ਜੀ, ਉਹਨਾਂ ਹੜ੍ਹ ਪੀੜਤਾਂ ਦੇ ਲਈ ਇਸ ਸਮੇਂ ਮਹਾਰਾਜ ਸੱਚੇ ਪਾਤਸ਼ਾਹ ਦਿੱਤੀ ਹੋਈ ਦਸਾਂ ਨੋਹਾਂ ਦੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਸੱਚੇ ਪਾਤਸ਼ਾਹ ਜੀ ਦਸਵੰਧ ਕੱਢਦੇ ਹੋਏ ਉਹਨਾਂ ਨਗਰਾਂ ਦੇ ਲਈ ਰਸਦ ਪਾਣੀ ਲਿਜਾਣ ਦੇ ਲਈ ਸੱਚੇ ਪਾਤਸ਼ਾਹ ਜੀ ਉਹ ਤਿਆਰੀ ਹੈ ਮਹਾਰਾਜ ਜੀ। ਸੱਚੇ ਪਾਤਸ਼ਾਹ ਕਿਰਪਾ ਰੱਖਣੀ, ਸਾਰੇ ਹੀ ਨੌਜਵਾਨ ਵੀਰਾਂ ਤੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਸੱਚੇ ਪਾਤਸ਼ਾਹ ਜੀ ਕਿਰਪਾ ਰੱਖਣੀ, ਰਸਤੇ ਵਿੱਚ ਆਉਣ ਵਾਲੀਆਂ ਰੁਕਾਵਟਾਂ, ਦੁੱਖਾਂ, ਕਲੇਸ਼ਾਂ ਦਾ ਨਾਸ਼ ਕਰਨਾ, ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨੀ ਸੱਚੇ ਪਾਤਸ਼ਾਹ ਜੀ। ਸਾਰੇ ਹੀ ਨੌਜਵਾਨ ਵੀਰਾਂ ਨੂੰ ਚੜ੍ਹਦੀਆਂ ਕਲਾਂ ਬਖਸ਼ਣੀਆਂ ਮਹਾਰਾਜ ਸੱਚੇ ਪਾਤਸ਼ਾਹ ਜੀ। ਹੋ ਨਗਰਾਂ ਦੀਆਂ ਸੰਗਤਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਲੇਖੇ ਲਾਉਣੀਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਵਾਸਤੇ ਕਿਰਪਾ ਕਰਨੀ ਮਹਾਰਾਜ ਜੀ। ਇਸ ਇਸੇ ਤਰ੍ਹਾਂ ਹੀ ਸਾਰੇ ਹੀ ਨਗਰਾਂ ਨੂੰ ਬਲ ਉਦਮ ਬਖਸ਼ਦੇ ਰਹਿਣਾ ਮਹਾਰਾਜ ਜੀ। ਐਸ ਸਮੇਂ ਸੱਚੇ ਪਾਤਸ਼ਾਹ ਕਰੋ ਕਿਰਪਾ, ਆਪ ਜੀ ਆਗਿਆ ਦਿਓ, ਸਹੀ ਪਰਾਂ ਦੇ ਮਿਲ ਕਰਾਉਣਾ, ਜਿੰਨਾ ਮਿਲਿਆ ਨਾਮ ਚਿੱਤ ਆਵੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬੋਲੇ ਸੋ ਨਿਹਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ, ਹੁਣ ਅਰਦਾਸ ਕਰਕੇ ਸਰਬੱਤ ਦੇ ਭਲੇ ਲਈ ਅਰਦਾਸ ਤੋਂ ਬਾਅਦ ਹੁਣ ਜਿਹੜੀ ਇਹ ਸਤਿਕਾਰ ਕਮੇਟੀਆਂ, ਨਗਰ ਨਿਵਾਸੀ, ਪਿੰਡ ਕੋਠਾ ਗੁਰੂ, ਬੁਰਜ ਰੋਡ, ਮਲੂਕਾ, ਨੇੜੇ ਤੇੜੇ ਦੀਆਂ ਸਾਰੀਆਂ ਸਤਿਕਾਰ ਕਮੇਟੀਆਂ ਇਕੱਠੀਆਂ ਹੋ ਕੇ ਤੂੜੀ, ਅਚਾਰ, ਜਿਹੜਾ ਅੱਜ ਮੇਨ ਫੀਡ, ਤਿੰਨ ਚੀਜ਼ਾਂ ਮੇਨ ਜਾ ਰਹੀਆਂ ਨੇ। ਸੱਤ ਅੱਠ ਟਰਾਲੀਆਂ ਤੋਂ ਜ਼ਿਆਦਾ ਮੇਰੇ ਹਿਸਾਬ ਨਾਲ ਲੱਗ ਰਹੀਆਂ ਤੇ ਆਪਾਂ ਦਿਖਾਉਂਦੇ ਆ ਸਾਨੂੰ ਤੁਹਾਨੂੰ live ਤਸਵੀਰਾਂ। ਤੇ ਆਪਾਂ ਇੱਥੋਂ ਦੇ ਪ੍ਰਧਾਨ ਉਹਦੇ ਨਾਲ ਵੀ ਵਿਚਾਰ ਸਾਂਝੇ ਕਰਾਂਗੇ। live ਤਸਵੀਰਾਂ ਦੇਖ ਰਹੇ ਹੋ, ਸੁਬਾਹ ਦਾ ਜਿਹੜਾ ਪੰਜ ਵਜੇ ਦਾ ਟਾਈਮ ਆ ਤੇ ਵਿਸ਼ਵਕਰਮਾ ਤੋਂ ਅਰਦਾਸ ਉਪਰੰਤ ਜਿਹੜੀ ਇਹ ਰਵਾਨਗੀ ਹੋਣ ਲੱਗੀ ਆ। ਚਾਹ ਪੀ ਲਓ ਜਿਹਨੇ ਪੀਣੀ ਆ, ਥਰਾਜ ਰੁਕਾਂਗੇ ਬਈ ਓਏ। ਆ waheguru ਜੀ ਕੀ ਫਤਿਹ। ਰਵਾਨਗੀ ਹੋਣ ਵਾਲੀ ਆ, ਸਤਿਕਾਰ ਕਮੇਟੀ ਨਾਲ ਆਪਣੇ ਮੌਜੂਦ ਆ। ਕੀ ਇਸ ਤੋਂ ਪਹਿਲਾਂ ਵੀ ਕੀ ਉੱਥੇ ਪ੍ਰੋਬਲਮ ਆਈਆਂ ਤੇ ਅ- ਅੱਜ ਵੀ ਆਪਾਂ ਬਹੁਤ ਵੱਡੀ ਮਾਤਰਾ ਦੇ ਵਿੱਚ ਸੇਵਾ ਲਿਆ ਰਹੇ ਹਾਂ?
ਜਦੋਂ ਤੋਂ ਵੀ ਹੜ੍ਹ ਆਏ ਆ ਵੀਰੇ, ਉਹ ਤੋਂ ਹੀ ਸਰਕਾਰ ਕੋਲ ਸੇਵਾ ਚੱਲ ਰਹੀ ਆ। ਪਹਿਲਾਂ ਪਸ਼ੂਆਂ ਦੀ ਦਵਾਈ ਵਗੈਰਾ, ਫਸਟ ਏਡ ਦੀਆਂ ਕਿੱਟਾਂ ਵਗੈਰਾ ਦਿੱਤੀਆਂ ਜਾ ਰਹੀਆਂ ਸੀ ਤੇ ਹੁਣ ਜਦੋਂ ਪਾਣੀ ਉਤਰਿਆ ਤਾਂ ਜੋ ਵੀ ਪਿੰਡ ਵਿੱਚੋਂ ਇਲਾਕੇ ਦੀ ਸੰਗਤ ਨੇ ਸਹਿਯੋਗ ਦਿੱਤਾ ਸੀ, ਅਚਾਰ ਦੀਆਂ ਗੱਠਾਂ, ਤੂੜੀ ਦੀਆਂ ਗੱਠਾਂ, ਫੀਡ ਦੀ ਜਿੰਨੀ ਵੀ ਸੇਵਾ ਸੀਗੀ ਵੀ ਉਹ ਅੱਜ ਲੈ ਕੇ ਜਾ ਰਹੇ।
ਲੈ ਕੇ ਜਾ ਰਹੇ ਹਾਂ। ਇਸ ਤੋਂ ਬਾਅਦ ਵੀ ਕੋਈ ਉਪਰਾਲਾ ਹੈ?
ਇਸ ਤੋਂ ਬਾਅਦ ਜੋ ਵੀ ਬੰਨ੍ਹ ਉੱਚੇ ਨੀਵੇਂ ਹੋਏ ਆ, ਤਿੰਨ ਪਿੰਡਾਂ ਦਾ ਆਪਣਾ ਫਰਜ਼ ਸੇਵਾ ਸਾਡੀ ਚਕਾਣੀ ਵੱਲੋਂ ਲਿਖਤੀ ਲਿੱਤਾ ਗਿਆ ਵੀ ਉਹ ਬੰਨ੍ਹ ਪੱਧਰ ਕਰਕੇ ਆਉਂਦਾ।
ਮਤਲਬ
ਉਹਦੇ ਵਿੱਚ ਆਪਣੇ ਬਠਿੰਡੇ ਦੀਆਂ ਜਿੰਨੀਆਂ ਸਤਿਕਾਰ ਕਮੇਟੀਆਂ ਜਾਂ ਇਲਾਕੇ ਦੇ ਨਗਰ ਆ ਸਹਿਯੋਗ, ਉਹਨਾਂ ਦੇ ਸਹਿਯੋਗ ਨਾਲ ਵੀ ਉਹ ਬੰਨ੍ਹ ਪੱਧਰ ਕਰਕੇ ਆਉਂਦੇ ਆ। ਉਹ ਵੀਹ ਪੱਚੀ ਦਿਨ ਕੰਮ।
ਅੱਜ ਕਿੰਨੇ ਪਿੰਡਾਂ ਦੀ ਸੰਗਤ ਇਕੱਠੀ ਹੋਈ ਹੈ?
ਅੱਜ ਕੋਠੇ ਗੁਰੂ ਵੱਲੋਂ ਜਾ ਰਹੀ ਹੈ ਸੰਗਤ, ਇਹਦੇ ਨਾਲ ਭਾਈ ਤੇ ਭਾਈ ਦੀ ਤੇ ਮਲੂਕੇ ਦੀ ਤੇ ਇੱਕ ਥਰਾਜ ਦੀ ਸੰਗਤ ਅੱਗੇ ਤੁਰ
ਸਹਿਯੋਗ ਦੇ ਨਾਲ। ਬਹੁਤ ਧੰਨਵਾਦ। ਤੁਸੀਂ live ਤਸਵੀਰਾਂ ਦੇਖ ਰਹੇ ਹੋ, ਸਤਿਕਾਰ ਕਮੇਟੀ ਕੋਠਾ ਗੁਰੂ, ਹੋਰ ਦੋ ਤਿੰਨ ਪਿੰਡਾਂ ਦੇ ਨਾਲ ਜਿਹੜੀ ਇਹ ਸੰਗਤ ਮੱਕੀ ਦਾ ਚਾਰਾ ਤੇ ਤੂੜੀ ਤੇ ਫੀਡ ਜਿਹੜੀ ਮੇਨ ਅੱਜ ਉੱਥੇ ਲੋੜ ਆ, ਉਸ ਨੂੰ ਪੂਰਤੀ ਕਰਨ ਲਈ ਜਿੰਨਾ ਕੁ ਸਹਿਯੋਗ ਬਣਦਾ। ਕਿੰਨੀਆਂ ਟਰਾਲੀਆਂ ਜਾ ਰਹੀਆਂ ਜੀ?
ਤੇਈ ਟਰੈਕਟਰ ਜਾ ਰਿਹਾ ਤੁਸੀਂ।
ਤੇਈ ਟਰੈਕਟਰ ਜਾ ਰਹੇ ਆ, ਤੂੜੀ ਨਾਲ ਭਰੇ, ਮੱਕੀ ਦੇ ਅਚਾਰ ਨਾਲ ਭਰੇ ਤੇ ਜਿਹੜੀ ਫੀਡ ਨਾਲ। ਬਾਕੀ ਤੁਹਾਨੂੰ live ਤਸਵੀਰਾਂ ਦਿਖਾਵਾਂਗੇ ਅੱਗੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ live ਤਸਵੀਰਾਂ, ਜੋ ਸੇਵਾ ਜਾ ਰਹੀ ਹੈ ਤੇਈ ਟਰੈਕਟਰ ਭਗਤਾ ਭਾਈ ਤੋਂ ਇਕੱਠੇ ਹੋ ਕੇ ਹੋਰ ਸੰਗਤ ਨਾਲ ਰਲੇਗੀ। ਕੋਠਾ ਗੁਰੂ ਤੋਂ ਜਿਹੜੇ gurdwara ਸਾਹਿਬ ਤੋਂ ਅਰਦਾਸ ਉਪਰੰਤ ਜਿਹੜੇ ਨਾਲ ਟਰਾਲਾ ਵੀ ਆ ਤੇ ਤੇਈ ਟਰਾਲੀਆਂ ਟਰੈਕਟਰ ਨੇ, ਜਿਨ੍ਹਾਂ ਵਿੱਚ ਮੱਕੀ ਦਾ ਅਚਾਰ, ਤੂੜੀ ਤੇ ਨਾਲ ਜਿਹੜੀ ਬਹੁਤ ਵੱਡੀ ਮਾਤਰਾ ਦੇ ਵਿੱਚ ਫੀਡ ਮੌਜੂਦ ਆ। ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ ਜਿਨ੍ਹਾਂ ਨੇ ਇੰਨਾ ਸਹਿਯੋਗ ਕੀਤਾ। ਖਾਸ ਕਰ ਧੰਨਵਾਦ ਸਤਿਕਾਰ ਕਮੇਟੀ ਕੋਠਾ ਗੁਰੂ ਦਾ, ਜੋ ਨੌਜਵਾਨ ਬਹੁਤ ਟਾਈਮ ਤੋਂ ਸੇਵਾ ਨਿਭਾ ਰਹੇ ਆ, ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਆ ਵੱਧ ਚੜ੍ਹ ਕੇ ਹਿੱਸਾ ਲੈ ਕੇ ਸੇਵਾ ਕਰਦੇ ਨੇ। ਬਹੁਤ ਧੰਨਵਾਦ ਸਤਿਕਾਰ ਕਮੇਟੀ ਕੋਠਾ ਗੁਰੂ ਤੇ ਨਾਲ ਦੀਆਂ ਸ- ਜ- ਬਠਿੰਡੇ ਜ਼ਿਲ੍ਹੇ ਦੀਆਂ ਸਤਿਕਾਰ ਕਮੇਟੀਆਂ ਦਾ ਵੀ ਬਹੁਤ ਧੰਨਵਾਦ, ਉਹ ਵੀ ਜਿਹੜਾ ਸਹਿਯੋਗ ਦੇ ਰਹੀਆਂ ਨੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਤੂੜੀ ਤੇ ਫੀਡ ਦੀਆਂ ਤੇਈ ਟਰੈਕਟਰ ਟਰਾਲੇ ਜਿਹੜੇ ਲਿਆਏ ਜਾ ਰਹੇ ਆ ਵਡਾਲਾ ਹਲਕੇ ਦੇ ਵਿੱਚ। ਕਿਹੜੇ ਕਿਹੜੇ ਪਿੰਡਾਂ ਵਿੱਚ ਜਿਹੜੀ ਸੇਵਾ ਨਿਭਾਈ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤਕਰੀਬਨ ਸੌ ਸੌ ਨੌਜਵਾਨਾਂ ਦੇ ਕਰੀਬ ਜਿਹੜੇ ਸੇਵਾ ਨਾਲ ਨੌਜਵਾਨ ਜਾ ਰਹੇ ਆ। ਸਾਰੇ ਨੌਜਵਾਨ ਕੋਠਾ ਗੁਰੂ ਦੇ ਤਕਰੀਬਨ। ਆਹ ਦੇਖ ਲਓ ਤੁਸੀਂ live ਤਸਵੀਰ ਦੇਖ ਰਹੇ ਹੋ। ਤੇ ਹੋਰ ਵੀ ਇਹਨਾਂ ਭਰਾਵਾਂ ਤੋਂ ਸਿੱਖਣ ਦੀ ਲੋੜ ਆ ਬਈ, ਵੀ ਨੌਜਵਾਨ ਵੀਰ ਕਹਿੰਦੇ ਨਾ ਵੀ ਨਸ਼ੇ 'ਚ ਇਦਾਂ ਹੋ ਗਿਆ, ਇਦਾਂ ਹੋ ਗਿਆ। ਇਹ ਵੀਡੀਓ ਦੇਖੋ ਤੁਸੀਂ, ਨੌਜਵਾਨ ਵੀਰਾਂ ਦਾ ਉਪਰਾਲਾ, ਸਤਕਾਰ ਕਮੇਟੀ ਕੋਠਾ ਗੁਰੂ ਦਾ ਉਪਰਾਲਾ, ਬਹੁਤ ਵੱਡਾ ਉਪਰਾਲਾ ਵੀਰੇ। ਦੇਖ ਰਹੇ ਹੋ ਤੁਸੀਂ live ਤਸਵੀਰਾਂ। Waheguru ਜੀ ਕਾ ਖਾਲਸਾ, waheguru ਜੀ ਫਤਿਹ। ਦੇਖ ਰਹੇ ਹੋ live ਤਸਵੀਰਾਂ ਜੋ ਭਗਤਾ ਭਾਈ ਤੋਂ ਰਵਾਨਗੀ, ਕੋਠਾ ਗੁਰੂ ਤੋਂ ਰਵਾਨ ਹੋਏ ਸੀ, ਭਗਤਾ ਭਾਈ ਚੌਂਕ ਦੇ ਕੋਲ ਦੀ ਲੰਘਦਾ ਹੋਇਆ ਜਿਹੜਾ ਕਾਫਲਾ, ਤੇਈ ਟਰੈਕਟਰ ਟਰਾਲੀ ਜਿਹੜੇ ਇਸ ਸਮੱਗਰੀ ਨਾਲ ਭਰੇ ਹੋਏ ਨੇ। live ਤਸਵੀਰਾਂ ਦੇਖ ਰਹੇ ਹੋ। ਬਹੁਤ ਧੰਨਵਾਦ ਸਮੂਹ ਹਲਕਾ ਨਿਵਾਸੀਆਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਬਹੁਤ ਧੰਨਵਾਦ, ਮਿਹਰਬਾਨੀ। ਤੇ ਦੇਖ ਰਹੇ ਹੋ ਤੁਸੀਂ ਤਕਰੀਬਨ ਸੌ ਡੇਢ ਸੌ ਮੁੰਡਾ ਜਿਹੜਾ ਨਾਲ ਸਹਿਯੋਗ ਕਰਨ ਦੇ ਜਾ ਰਿਹਾ। ਬਹੁਤ ਧੰਨਵਾਦ।